ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਿਮਰਤ ਵਲੋਗ ਵਿੱਚ। ਅੱਜ ਆਪਾਂ ਬਣਾਵਾਂਗੇ ਆਟੇ ਦੀਆਂ ਪਿੰਨੀਆਂ। ਉਹਦੇ ਵਾਸਤੇ ਆਪਾਂ 1 ਕਿਲੋ ਘਿਓ ਲਿਆ, ਆਟਾ ਲਿਆ 1 ਕਿਲੋ, ਸੌਂਫ ਜਵੈਣ, ਬਦਾਮ ਹੈ, ਕਾਜੂ, ਖਸਖਸ, ਚੀਨੀ ਹੈ। ਇੱਧਰ ਆਪਾਂ ਕੜਾਹੀ ਰੱਖ ਲਈ, ਕੜਾਹੀ ਦੇ ਵਿੱਚ ਘਿਓ ਪਾ ਲਿਆ, ਗਰਮ ਹੋ ਗਿਆ ਘਿਓ। ਹੁਣ ਆਪਾਂ ਇਹਦੇ ਵਿੱਚ ਆਟਾ ਪਾਉਂਦੇ ਹਾਂ। ਹੁਣ ਆਟੇ ਨੂੰ ਆਪਾਂ ਭੁੰਨ ਕੇ ਚੰਗੀ ਤਰ੍ਹਾਂ ਲਾਲ ਕਰ ਲਾਂਗੇ, ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਦੂਸਰਾ ਸਮਾਨ। ਆਟਾ ਆਪਣਾ ਭੁੱਜ ਕੇ ਬਿਲਕੁਲ ਲਾਲ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੌਂਫ ਤੇ ਜਵੈਣ ਪੀਸੇ ਹੋਏ। ਹੁਣ ਆਪਾਂ ਸਾਰੇ ਡਰਾਈ ਫਰੂਟ ਵਿੱਚ ਪਾ ਦਾਂਗੇ।
ਹੁਣ ਆਪਾਂ ਚੀਨੀ ਪਾ ਦੇਣੀ, ਚੀਨੀ ਆਪਾਂ ਆਪਦੇ ਸਵਾਦ ਦੇ ਹਿਸਾਬ ਨਾਲ ਪਾਉਣਾ। ਘੱਟ ਮਿੱਠਾ ਖਾਣਾ ਕਿ ਜ਼ਿਆਦਾ। ਚੀਨੀ ਨੂੰ ਆਪਾਂ ਬਰੀਕ ਪੀਸ ਲਿਆ ਸੀਗਾ ਮਿਕਸੀ ਦੇ ਵਿੱਚ। ਜਦੋਂ ਬਿਲਕੁਲ ਠੰਡੀ ਹੋ ਜਾਣੀ ਫਿਰ ਆਪਾਂ ਪਿੰਨੀਆਂ ਬਣਾ ਲਾਂਗੇ ਉਹਦੀਆਂ। ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨੀ। ਪੰਜੀਰੀ ਆਪਣੀ ਬਣ ਕੇ ਤਿਆਰ ਆ। ਹੁਣ ਚੀਨੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਵਿੱਚ। ਸਤਿ ਸ਼੍ਰੀ ਅਕਾਲ ਜੀ।